ਸਰਦਾਰ ਸੁਖਵਿੰਦਰ ਸਿੰਘ ਜੀ ਟੇਲਰ ਮਾਸਟਰ, ਉਹਨਾਂ ਨੇ ਮੋਟਰਸਾਈਕਲ ਦੀ ਉਹਨਾਂ ਨੂੰ ਸਹੂਲਤ ਦਿੱਤੀ ਹੈ, ਮਤਲਬ ਕਿ ਮੋਟਰਸਾਈਕਲ ਪ੍ਰਦਾਨ ਕੀਤਾ ਸੇਵਾਵਾਂ ਨੂੰ ਮੁੱਖ ਰੱਖਦੇ ਹੋਏ। ਤੇ ਨਾਲ ਹੀ ਡਾਕਟਰ ਹਰਜੀਤ ਸਿੰਘ, ਜੋ ਦੁੱਧ ਦੀਆਂ ਸੇਵਾਵਾਂ ਬਾਬਾ ਜੀ ਰੋਜ਼ ਕਰਦੇ ਹੈ, ਉਹਨਾਂ ਨੇ ਆਪਣੇ ਵੱਲੋਂ ਤਿੰਨ ਹਜ਼ਾਰ ਰੁਪਈਆ ਇੱਕ ਮਹੀਨੇ ਦਾ ਦੇਣ ਵਾਸਤੇ ਕਿਹਾ ਹੈ ਭਈ ਆਪ ਜੀ ਨੇ ਗਜਾ ਨਹੀਂ ਕਰਨਾ, ਦੁੱਧ ਦੀਆਂ ਸੇਵਾਵਾਂ ਨਹੀਂ ਕਰਨੀਆਂ ਤੇ ਆਪ ਜਿੰਨਾ ਵੀ ਦੁੱਧ ਦਾ ਖਰਚਾ ਆਉਂਦਾ ਹੈ ਉਹ ਸਾਡੇ ਕੋਲ ਲੈ ਸਕਦੇ ਹੋ। ਤੇ ਜੋ ਬਾਬਾ ਪ੍ਰਗਟ ਸਿੰਘ ਜੀ pandori ਰਮਾਣਾ ਬਾਬੇ ਰੰਧਾਨ ਸਾਹਿਬ ਵਿਖੇ ਬੱਚਿਆਂ ਦੀ ਸੰਸਥਾ ਕਰਾ ਰਿਹਾ ਹੈ, ਉਹਨਾਂ ਦੇ ਵੀ ਸਨਮਾਨ ਵਜੋਂ ਉਹਨਾਂ ਨੇ ਪੰਦਰਾਂ ਸੌ ਰੁਪਈਆ ਉਹਨਾਂ ਨੂੰ ਦਿੱਤਾ ਹੈ। ਵਾਹਿਗੁਰੂ ਚੜ੍ਹਦੀ ਕਲਾ ਰੱਖਣ। ਇਸੇ ਤਰ੍ਹਾਂ ਗੁਰੂ ਦੇ ਪਿਆਰ ਵਾਲੀਆਂ ਸੰਗਤਾਂ ਬਾਬਾ ਜੀ ਦੀ, ਗੁਰਦੁਆਰਾ ਸਾਹਿਬ ਦੀ ਹੋਰ ਸੇਵਾਵਾਂ ਕਰਦੇ ਰਹਿਣ। ਮੇਰੇ ਸਤਿਗੁਰ ਸੱਚੇ ਪਾਤਸ਼ਾਹ ਜਿਨ੍ਹਾਂ ਖਜ਼ਾਨਿਆਂ ਚੋਂ ਮਾਇਆ ਭੇਜੀ ਹੈ, ਜਿਨ੍ਹਾਂ ਖਜ਼ਾਨਿਆਂ ਚੋਂ ਜਾਂ ਅੰਦਰੋਂ ਸਮਰਪਿਤ ਹੋ।